ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ।
ਮਾੜੀ ਜਿਹਾ ਗੋਹਾ
ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰ ਲਿਓ।
ਆ ਗੋਹਾ
ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਇਸ ਵੇਲੇ ਬਲਵਿੰਦਰ ਵੀਰ ਦੇ ਘਰੋਂ ਤੁਹਾਨੂੰ ਦੋ ਜਾਨਵਰ ਵਿਖਾਉਣੇ ਆ ਤੇ ਦੋਨੇ ਹੀ ਪੂਰੀ ਕੁਆਲਿਟੀ ਵਾਲੇ। ਇੱਕ ਵਹਿੜ ਵਿਖਾਉਣੀ ਤੁਹਾਨੂੰ ਜੈਜ਼ ਰੇਟ ਦੀ ਦਵਾਵਾਂਗੇ ਤੇ ਇੱਕ ਝੋਟੀ। ਆਹ ਦੇਖੋ, ਤੇ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਅੱਧਾ ਕੁ ਟਾਈਮ ਹੋਇਆ ਚਵਾਈ ਨੂੰ, ਸਵੇਰ ਕਿੰਨੇ ਕੁ ਵਜੇ ਚਵਾਈ ਹੋਈ, ਕਿੰਨਾ ਕਿੰਨਾ ਦੁੱਧ ਆ। ਇਸ ਘਰੋਂ ਤੁਹਾਨੂੰ ਅੱਗੇ ਵੀ ਟੌਪ ਦੇ ਜਾਨਵਰ ਵਿਖਾਏ ਆ ਤੇ ਜਿੰਨਾ ਦੁੱਧ ਵੀਰ ਹਰੀ ਦੱਸਦੇ ਆ ਉਹਨਾਂ ਤੁਸੀਂ ਆ ਕੇ ਭਾਵੇਂ ਚਾਰ ਡੰਗ ਚੋਲਿਓ ਤੇ ਭਾਵੇਂ ਚੋਲਿਓ ਪੰਜ ਡੰਗ, ਗਰੰਟੀ ਵਾਲੀ ਗੱਲ ਹੁੰਦੀ ਆ। ਇਹ ਨਹੀਂ ਵੀ ਦੁੱਧ ਬਾਰਾਂ ਦੱਸਿਆ ਤੇ ਨੌ ਰਹਿ ਜਾਊਗਾ। ਜੇ ਬਾਰਾਂ ਦੱਸਿਆ ਵੀਰ ਨੇ ਤਾਂ ਕੋਈ ਪਾਈਆ ਖੰਡ ਦੀ ਸਹੁੰ ਨਹੀਂ ਦਿੰਦੇ ਤੇ ਪਰ ਬਾਕੀ ਓਕੇ ਰਿਪੋਰਟ ਰਿਹਾ ਕੰਮ, ਕਿਰਪਾ ਰਹੀ ਆ, ਸਾਫ ਸੁਥਰਾ ਕੰਮ ਆ ਬਾਈਆਂ ਦਾ ਵੀ ਜਿੰਨਾ ਕੁ ਕਰੀ ਜਾਂਦੇ ਆ। ਤੇ ਬਾਕੀ ਦਾਤੇ ਦੀ ਮਿਹਰ ਆ, ਸਭ ਕੁਝ ਦਿੱਤਾ ਉਹਨੇ। ਵੈੜ ਵੇਖੋ, ਉਸ ਤੋਂ ਬਾਅਦ ਆਪਾਂ ਝੋਟੀ ਵਿਖਾਉਣੇ ਆ ਤੁਹਾਨੂੰ। ਸਟਾਰਟਿੰਗ 'ਚ ਬਲਵਿੰਦਰ ਵੀਰ ਕੋਲੇ ਚਲਾ ਚਲੋ ਕੇ ਤਾਜੀ ਸੂਈ ਗਿੱਲੀ। ਆਹ ਵੇਖੋ, ਆਹ ਬੱਚੇ ਨੂੰ ਇਹਨੇ ਜਨਮ ਦਿੱਤਾ ਤੇ ਬੜੇ ਚੰਗੇ ਦੁੱਧ ਤੋਂ ਸਟਾਰਟ ਹੋਈ ਆ। ਲੇਵੇ ਭਾਂਡੇ ਤੋਂ ਗੈਸ ਤੁਸੀਂ ਲਾ ਲਿਓ, ਅਮਰੀਕਨ ਗਾਂ ਵਾਂਗੂ ਵੀਰ ਕਹਿੰਦਾ ਸ਼ਾਮ ਨੂੰ ਤਾਣੇ ਤੰਨ ਦਿੰਦੀ ਆ ਥੱਲਿਓ। ਆਜੋ ਲਈਏ ਜਾਣਕਾਰੀ ਤੇ ਚੋਣ ਚਾਣ ਪੁੱਛੀਏ ਭਰਾ ਤੋਂ ਵੀ ਕਿਵੇਂ ਐਨ ਓਕੇ ਆ ਨਾ, ਲਾ ਦਿੰਦੀ ਆ ਬਾਲਟੀ ਕੰਢਿਆਂ ਨਾਲ। ਬਲਵਿੰਦਰ ਵੀਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਕੁਲਦੀਪ ਸਿੰਘ, ਸਤਿ ਸ੍ਰੀ ਅਕਾਲ ਰਾਜੀ ਬਾਈ ਜੀ।
ਮੇਰਾ ਦਾਤੇ ਦੀਆਂ, ਤੁਸੀਂ ਸੁਣਾਓ ਵੀਰ, ਚੜ੍ਹਦੀ ਕਲਾ ਨਾ?
ਐ ਵਧੀਆ ਵਧੀਆ ਐ ਕਿਰਪਾ ਮਾਲਕ ਦੀ।
ਸ਼ੁਕਰ ਆ ਦਾਤਾ ਮਾਲਕ ਕਿਰਪਾ ਹੀ ਰੱਖੇ ਹੈ ਨਾ ਸਾਰੇ ਭੈਣਾਂ ਭਰਾਵਾਂ ਨੂੰ, ਚੜ੍ਹਦੀ ਕਲਾ ਬਖਸ਼ੇ।
ਹਾਂ, ਹਰ ਇੱਕ ਦਾ ਬਸ ਬਸ ਬਖਸ਼ੀ ਬਖਸ਼ੀ।
ਤੇ ਐਡਰੈਸ ਆਪਣਾ
ਐਡਰੈਸ ਆਪਣਾ ਨਾਮ ਬਲਵਿੰਦਰ ਸਿੰਘ ਆ, ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਮੋਬਾਈਲ ਅਠਾਨਵੇਂ ਇੱਕ ਛਿਆਲੀ ਤੇ ਜ਼ੀਰੋ ਤਰਵੰਜਾ ਇਕਿਆਸੀ
ਅਠਾਨਵੇਂ ਇੱਕ ਛਿਆਲੀ ਜ਼ੀਰੋ ਤਰਵੰਜਾ ਇਕਿਆਸੀ, ਇਹਦੇ ਤੇ ਕੋਈ ਵੀ ਗੱਲਬਾਤ ਕਰੇ, ਵੈਸੇ ਤਾਂ ਸਕਰੀਨ ਤੇ ਵੀ ਸੱਜਣੋਂ ਚੱਲਦਾ ਰਹੂਗਾ।
ਤਰਵੰਜਾ ਇਕਿਆਸੀ। ਹਾਂਜੀ, ਕੋਈ ਗੱਲ ਹਾਂ ਹਾਂ।
ਤੇ ਬਲਵਿੰਦਰ ਵੀਰੇ, ਸੂਆ ਕਿਹੜਾ ਸੂਈ ਆਪਣੀ ਆ ਝੋਟੀ?
ਇਹ ਸੂਆ ਮਾਲਕਾਂ ਨੇ ਦੂਜਾ ਦੱਸਿਆ,
ਇਹਦੇ ਮਾਲਕਾਂ ਨੇ ਆਪਾਂ ਨੂੰ ਸੂਆ ਦੂਜਾ ਦੱਸਿਆ।
ਦੂਜਾ ਦੱਸਿਆ ਤੇ ਤੀਜਾ ਵੀ ਹੋ ਸਕਦਾ ਕੁਲਦੀਪ ਸਿੰਘ ਜੀ, ਆਪਾਂ ਐਵੇਂ
ਠੀਕ ਆ। ਨਹੀਂ ਨਹੀਂ, ਇਹਦਾ ਰਾਣੀਆਂ ਕਿਹੜਾ ਬੁੱਢੀਆਂ ਆਪਣੇ ਘਰੇ ਆ, ਹੋਵੇ ਵੱਗ ਖੜਾ ਕਰਮਾਂ ਵਾਲੀਆਂ ਦਾ ਤੇ ਕਿੰਨੇ ਕਿੰਨੇ ਸੂਏ ਸੂੰਦੀਆਂ ਹਨਾ, ਜੱਜਮੈਂਟ ਵੀ ਨਹੀਂ ਆਉਣ ਦਿੰਦੀਆਂ।
ਬਸ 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 ਬਸ।
ਤੇ ਦੂਜਾ ਜਾਂ ਤੀਜਾ ਸੂਆ ਲਾ ਲੇ ਯਾਰ, ਕੋਈ ਮਰਜ਼ੀ ਹਨਾ
ਆਹ ਉਹਦਾ ਅਗਲੇ ਦਾ ਅਨੁਮਾਨ ਆ, ਆਪਾਂ ਦੂਜਾ ਕਰਕੇ ਲਿਆਂਦੀ ਆ।
ਅਗਲੇ ਨੇ। ਠੀਕ ਆ, ਓਕੇ,
ਪਰ ਮੈਂ ਕਰਤੂਤ ਵਾਲੀ ਮੈਂ ਜਿਹਨੂੰ ਆਂਦੇ ਆ ਵੀ ਬਹੁਤ ਚੰਗੀ ਚਵਾਈ ਚੂਈ ਲੱਗੀ ਆ ਤੇ ਥਣ ਭਾਂਡੇ ਦੀ ਵੇਖੋ ਤੁਸੀਂ,
ਠੀਕ ਆ। ਬਲਵਿੰਦਰ ਵੀਰੇ, ਹੁਣ ਇਹਨੂੰ ਸੂਈ ਨੂੰ ਕਿੰਨੇ ਦਿਨ ਹੋ ਗਏ ਤੇ ਕਿੰਨਾ ਦਾ?
ਇਹਨੂੰ ਹਫ਼ਤਾ ਗਏ ਸੀ।
ਇੱਕ ਹਫ਼ਤੇ ਦੀ ਸੂਈ ਆ।
ਹਾਂ
ਕਿਆ ਬਾਤ ਆ, ਜਿਉਂਦੀ ਰਵੇ ਹਨਾ।
ਹਾਂ,
ਤੇ ਕਿੰਨੇ ਦੁੱਧ ਤੇ ਆ ਗਈ ਆ ਕਰਮਾਂ ਵਾਲੀ?
ਦੁੱਧ ਕੁਲਦੀਪ ਮੈਂ ਥੱਲੇ ਤੇਰਾਂ ਕਿਲੋ ਆ, ਬਾਰਾਂ ਦੀ ਗਰੰਟੀ ਦਿਆਂਗੇ।
ਦੁੱਧ ਤੇਰਾਂ ਕਿਲੋ ਕੰਡੇ ਵਾਲਾ ਤੇ ਆਪਾਂ ਬਾਰਾਂ ਕਿਲੋ ਦੁੱਧ ਦੀ ਗਾਰੰਟੀ ਦੇਵਾਂਗੇ, ਜਿਹੜਾ ਮਰਜ਼ੀ ਆ ਜੇ।
ਚੋਵੇ ਆਣ ਕੇ ਦੋ ਡੰਗ ਚੋਲੇ ਮਗਰ ਕੱਟਾ
ਮਗਰ ਕੱਟਾ। ਓਕੇ। ਤੇ ਚੋਣ ਚਾਣ ਵਾਲੀਆਂ ਭੂਰ ਛੱਟਾਂ ਨਾਲ ਗੰਢ ਗੰਨੇ ਵਰਗੀ।
ਐ ਸੌ ਦੀ ਸੌ ਕੇ ਇਸੇ ਕਰਕੇ ਸੂਈਆਂ ਲਈ ਦੀਆਂ, ਗੱਭਣਾਂ ਲਈ ਦੀਆਂ ਹੀ ਨਹੀਂ।
ਕਿਆ ਬਾਤ ਆ। ਲੋ ਵੀ ਨਹੀਂ ਠੀਕ ਆ। ਬਾਕੀ ਤੇ ਜਦੋਂ ਪਸਮਾ ਕਰਦੀ ਹੋਊ ਉਦੋਂ ਤਾਂ ਗੱਲਾਂ ਵੇਖੋ, ਗਾੜੀ ਵੀ ਮੈਂ ਨਾ ਬਲਵਿੰਦਰ ਚੰਗੀ ਹੋਊ।
ਠੀਕ ਹੈ, ਬੜਾ ਹੀ ਥਣ ਕੱਢਦੀ ਬਹੁਤ ਜ਼ਿਆਦਾ ਆ, ਗਾੜੀ ਸਵਾ ਕਿਲੋ ਉੱਤੇ ਹੀ ਹੋਊਗੀ।
ਹਾਂ ਨਹੀਂ, ਬਹੁਤ ਚੰਗਾ ਥਣ ਲੇਵਾ ਲੱਗਾ ਸੱਜਣੋ, ਵੇਖੋ।
ਥਣ ਬੜਾ ਕੱਢਦੀ ਹੈ,
ਹਾਂ, ਪੋਲੀ ਅਰੂ ਵਰਗੀ ਹੋਊ।
ਬੋਲੀ ਬੋਲੀ ਥਣ।
ਕੱਢ ਖਾਂ ਬਾਹਰ ਇਹਨੂੰ, ਕਿਹਨਾਂ ਤੋਰ ਕਰਾ ਚ। ਲੋ ਵੀ ਸੱਜਣੋ, ਸੂਏ ਦਾ ਗੈਸ ਤੁਸੀਂ ਲਾ ਲਿਓ, ਦੂਜਾ ਸੂਆ ਇਹਦੇ ਘਰ ਵਾਲੇ ਮਾਲਕਾਂ ਨੇ ਆਪਾਂ ਨੂੰ ਦੱਸ ਕੇ ਦਿੱਤੀ ਆ, ਤੁਸੀਂ ਤੀਜਾ ਵੀ ਲਾ ਸਕਦੇ। ਵੀਰ ਕਹਿੰਦਾ ਯਾਰ ਚੱਕਰ ਹੀ ਕੋਈ ਨਹੀਂ। ਤੇ ਬਾਕੀ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਦੁੱਧ ਉਹ ਦੱਸਿਆ ਜਾਂਦਾ ਜਿਹੜਾ ਭਾਂਡੇ 'ਚ ਆ ਜਾਣਾ। ਵੇਖੋ ਚਵਾਈ, ਵੀਰ ਕਹਿੰਦਾ ਵੀ ਪੋਲੀ ਰੂ ਵਰਗੀ, ਕੱਦ ਚੰਗਾ, ਕਰਤੂਤ ਬਹੁਤ ਕਹਿੰਦਾ ਚੰਗੀ ਮਹਿ ਦੇ ਵਿੱਚ ਵੀ। ਤੇ ਬਲਵਿੰਦਰ ਵੀਰੇ ਪੰਦਰਾਂ ਕਿਲੋ ਦੁੱਧ ਤਾਂ ਦੇਊਗੀ
ਮੈਂ ਕਹਿੰਦਾ ਸੋਲਾਂ ਕੱਢਣੀ ਤੇ ਪੰਦਰਾਂ ਦੀ ਤਾਂ ਗਰੰਟੀ ਚਾਹੀਦੀ ਹੈ।
ਹਨਾ, ਜਾਤ ਬਹੁਤ ਆ ਹਨਾ।
ਹਾਂ, ਨਸਲ ਵੇਖੋ, ਜਾਤ ਪਰ ਨਹੀਂ ਵੇਖ।
ਲੈ ਚੱਲੋ।
ਇਹੋ ਜੀ ਮੈਂ ਕੁਲਦੀਪ ਕਿਤੇ ਵਿਰਲੀ ਨਿਕਲਦੀ ਸਾਡੇ ਇਲਾਕੇ ਤੋਂ ਇਹੋ ਜਿਹੀ। ਪਹਿਲੋਂ ਰਵਾ ਹੁੰਦਾ ਸੀ, ਫਿਰ ਪੁਰਾਣੇ ਰਵੇ।
ਹਾਂ, ਪੁਰਾਣੇ ਰਵੇ ਚੋਂ। ਨਹੀਂ, ਝੋਟੀ ਬਹੁਤ ਚੰਗੀ ਆ, ਕੋਈ ਸ਼ੱਕ ਨਹੀਂ। ਲਓ ਵੇਖੋ ਸੱਜਣੋ, ਹੈ ਨਾ ਕਿਆ ਬਾਤਾਂ ਤੇ ਕਿਆ ਬਾਤਾਂ ਹੀ। ਨਵਾਂ ਹਾਨ ਲੇਵੇ ਭਾਂਡੇ ਦੀਆਂ ਕਿਆ ਬਾਤਾਂ, ਦੁੱਧ ਵੀ ਬਹੁਤ ਚੰਗਾ ਤੇ ਮਗਰ ਆ ਗਿਆ ਕੱਟਾ ਕਰਮਾਂ ਵਾਲੀ ਦੇ। ਆਹ ਵੇਖੋ ਬੈਕ ਸਾਈਡ ਤੋਂ ਇਹਦੇ ਅਡਰ ਦੀ ਕੁਆਲਿਟੀ ਜਿਹੜੀ ਉਹ ਚੈੱਕ ਕਰੋ। ਤੇ ਸਵੇਰ ਕਿੰਨੇ ਕੁ ਵਜੇ ਦੀ ਚੋਣ ਆ?
ਸਵੇਰੇ ਦੀ ਚਵਾਈ ਇਹਦੀ ਸਾਢੇ ਪੰਜ ਦੀ ਜੀ।
ਸਾਢੇ ਪੰਜ ਵਜੇ ਦੀ ਚਵਾਈ ਆ ਸੱਜਣੋ।
ਹਾਂ, ਤੇ ਬੰਦੀ ਬੁੰਦੀ ਮੈਂ ਬਾਰਾਂ ਵਜੇ ਤੋਂ ਬਾਅਦ ਇਸ ਤਰ੍ਹਾਂ ਹੀ ਬਣੂਗੀ
ਠੀਕ ਆ, ਜਦੋਂ ਮਰਜ਼ੀ ਕੋਈ ਆ ਜੇ।
ਜਿਹੜਾ ਮਰਜ਼ੀ।
ਤੇ ਆਹ ਹੈ ਕਿਰਾ ਕੈਮਰੇ ਕੋਲੇ ਤੇ ਇਹਦਾ ਆਪਾਂ ਕਰੀਏ ਭੈਣਾਂ ਭਰਾਵਾਂ ਨਾਲ ਰੇਟ ਰੂਟ ਸਾਂਝਾ ਵੀ।
ਹਾਂਜੀ ਹਾਂਜੀ।
ਬਲਵਿੰਦਰ ਵੀਰੇ ਕਿੰਨੇ ਦੀ ਮੈਂ ਦੇਵਾਂਗੇ? ਮੈਂ ਤੇਰੀ ਦਾ ਕੋਈ ਓੜਾ ਬੰਨਾ ਨਹੀਂ।
ਕੁਲਦੀਪ ਹੋਰ ਕਿਸੇ ਕੋਲ ਤਾਂ ਹੁੰਦੀ ਤੇ ਭਾਵੇਂ ਇੱਕ ਦਸ ਮੰਗ ਲੈਂਦਾ, ਤੇ ਮੈਂ ਵੀ ਇੱਕ ਦਸ ਦੀ ਵਿਕਣ ਵਾਲੀ ਆ।
ਹਾਂਜੀ ਹਾਂ
ਆਪਾਂ ਲੱਖ ਵੀ ਨਹੀਂ ਮੰਗਣਾ, ਨੱਬੇ ਵੀ ਨਹੀਂ ਮੰਗਣਾ, ਪੰਜਾਸੀ ਮੰਗ ਕਰਦੇ ਆ, ਤਿੰਨ ਹਜ਼ਾਰ ਲੈਸ ਕਰ ਦਾਂਗੇ, ਬਿਆਸੀ ਦੀ ਮੈਂ ਦੇ ਦਾਂਗੇ।
ਠੀਕ ਆ। ਪਚਾਸੀ ਹਜ਼ਾਰ ਰੁਪਈਆ ਤੇ ਤਿੰਨ ਲੈਸ ਤੇ ਬਿਆਸੀ ਹਜ਼ਾਰ ਦੀ ਮੈਂ ਦੇ ਦਈਏ।
ਬਿਆਸੀ ਬਿਆਸੀ ਦੀ ਦੇ ਦਾਂ, ਉਹਦੇ ਵਿੱਚ ਛੋੜ ਹੋਊਗੀ ਸੌ ਦੋ ਸੌ ਰੁਪਏ।
ਨਹੀਂ ਹੁਣ ਤਾਂ ਰੱਬ ਦਾ ਨਾਂ ਹੀ ਪੰਦਰਾਂ ਸੇਰੀ ਮੈਂ ਹਨਾ।
ਪੰਦਰਾਂ ਸੌ ਦੀ ਮੈਂ ਇਹ ਨਾ ਕੋ ਆਖੇ ਵੀ ਮੁੱਲ ਛੋਟੀ
ਨਹੀਂ ਇਹ ਨਾ ਸੋਚਿਓ ਵੀ ਛੋਟੀ ਆ ਤੇ ਰੇਟ ਵੇਖ ਕੇ ਡਰ ਜਾਓ। ਇਹਦਾ ਕਈ ਵਾਰੀ ਕੋਈ ਪਸ਼ੂ ਸੱਜਣੋਂ ਭਾਅ ਨਾ ਮਿਲਿਆ ਹੁੰਦਾ ਤੇ ਐ ਹੁੰਦਾ ਵੀ ਯਾਰ ਭਾਅ ਨਾ ਦੇ ਦਈਏ। ਹੈ ਨਾ ਕਿਆ ਕਹਿਣੇ ਕਰਮਾਂ ਵਾਲੀ ਦੇ। ਆ ਕੇ ਵੇਖੋਗੇ ਪਸੰਦ ਆਊਗੀ। ਬਿਆਸੀ ਹਜ਼ਾਰ ਰੁਪਈਏ ਚ ਦਵਾਉਣ ਲੱਗੇ ਆ ਤੇ ਉਹ ਵੀ ਜੇ ਤੁਹਾਡਾ ਪਿਆਰ ਮੁਹੱਬਤ ਨਾਲ ਗੱਲ ਕੀਤੀ ਤਾਂ ਕਈ ਵਾਰੀ ਹੋਰ ਵੀ ਮਾੜਾ ਮੋਟ ਛੋੜ ਛੱਪਾ ਹੋ ਜਾਂਦਾ ਹੁੰਦਾ ਸੱਜਣੋ।
ਕਿਉਂਕਿ ਫਿਕਸ ਰੇਟ ਨਹੀਂ ਕਰਤਾ ਹਜੇ ਅਸੀਂ।
ਹਾਂਜੀ ਹਾਂਜੀ।
ਤੇ ਆਹ ਗਊ ਦਾ ਕੀ ਹਿਸਾਬ ਆ?
ਇਹ ਕਹੂ ਕੁਲਦੀਪ, ਉਹਨਾਂ ਨੇ ਵੱਛੀ ਲਾ ਲਈ ਆ।
ਠੀਕ ਆ, ਆਪਾਂ ਨੂੰ ਵੱਛੀ ਨਹੀਂ ਦਿੱਤੀ।
ਹਾਂ, ਵੱਛੀ ਨੀ ਦਿੱਤੀ ਤੇ ਉਹਨੇ ਆਪਾਂ ਭਾਜ ਲੈ ਲਈ ਆ ਵੀ ਪੰਦਰਾਂ ਹਜ਼ਾਰ ਚ ਉਹਨਾਂ ਵੱਛੀ ਲਾਈ ਆ।
ਓਕੇ।
ਉਸ ਤਰ੍ਹਾਂ ਪਚਵੰਜਾ ਛਪੰਜਾ ਦੀ ਗਾਂ ਸੂਈ ਨੂੰ ਵੀਹ ਬਾਈ ਦਿਨ ਹੋਏ, ਤੁਸੀਂ ਪੱਚੀ ਲਾ ਲਓ।
ਤੇ ਸੂਈ ਕਿੰਨੇ ਚਿਰ ਦੀ ਸੀ ਵੱਛੀ ਇਹਦੀ? ਵੀਹ ਬਾਈ ਦਿਨਾਂ ਦੀ ਸੂਈ, ਵੱਛੀ ਨਹੀਂ ਦਿੱਤੀ ਆਪਾਂ ਨੂੰ।
ਇਹ ਦਿੱਤੀ ਤੇ ਵੱਛੀ ਦਾ ਨੇ ਹੇਰਵਾ ਕੀਤਾ, ਦੁੱਧ ਵੀਹ ਕਿਲੋ ਸੀ, ਜਿਹੜਾ ਹੁਣ ਸੋਲਾਂ ਸਤਾਰਾਂ ਕਿਲੋ ਆ ਦਿਹਾੜੀ
ਥੋੜਾ ਜਿਹਾ ਬੱਚੇ ਦਾ ਅਦਰੇਮਾ ਕਰ ਗਈ ਆਪਣੇ ਕੋਲੇ ਆ ਕੇ, ਤੇ ਦੁੱਧ ਵੀਹ ਕਿਲੋ ਸੀ ਤੇ ਹੁਣ ਸੋਲਾਂ ਸਤਾਰਾਂ।
ਕਰ ਗਈ ਸੋਲਾਂ ਸਤਾਰਾਂ।
ਤੇ ਚੋਣ ਚਾਣ ਥਣ ਥੁਣ ਬਰਾਬਰ ਜਮਾ।
ਇੱਕ ਨੰਬਰ ਮੈਂ ਨਾ ਰਲਾ ਦਾ।
ਵੈੜ ਦਾ ਤੇਰੀ ਦਾ ਪ੍ਰਿੰਟ ਪ੍ਰਿੰਟ ਬਹੁਤ ਚੰਗਾ ਹਨਾ।
ਹਾਂ,
ਕੱਢੀ ਬਾਹਰ। ਤੇ ਸੂਆ ਕਿਹੜਾ ਸੂਈ ਸੀ?
ਉਹਨਾਂ ਦਾ ਦੂਜਾ ਹੀ ਦੱਸਿਆ ਜੀ, ਇਹ ਵੀ ਦੂਜੇ ਹੀ ਆ।
ਹੈ ਵੀ ਨਵੀਂ ਆ, ਘੋੜੇ ਵਰਗੀ ਆ ਸੱਜਣੋ।
ਬਸ ਬਸ।
ਵੇਲ, ਕੱਦ, ਪ੍ਰਿੰਟ, ਥਣ ਗੁਲਾਬੀ, ਤੇ ਇਸ ਵੇਲੇ ਸੋਲਾਂ ਸਤਾਰਾਂ ਦੁੱਧ ਆ। ਕਰੋ ਚੈੱਕ, ਹੈ ਨਾ ਕਿਆ ਬਾਤਾਂ। ਵੇਖੋ ਵੈੜ। ਤੇ ਵੀਰ ਕਹਿੰਦਾ ਵੱਛੀ ਨਹੀਂ ਦਿੱਤੀ ਉਹਨਾਂ ਨੇ, ਤੇ ਬਾਕੀ ਹਜੇ ਮਹੀਨੇ ਦੇ ਵਿੱਚ ਵਿੱਚ ਦੀ ਸੂਈ ਗਾਂ
ਉਹ ਤਾਂ ਕੁਲਦੀਪ ਦਿਹਾੜਾਂ ਚ ਵੀਹ ਕਿੱਲੋ ਹੀ ਕਰ ਦੂਗੀ ਕਿਆ।
ਕਰ ਜਾਣਾ। ਏਡੀ ਵੈੜ ਆ, ਗਾਂ ਸਿਆਲ ਆ ਗਿਆ, ਰੁੱਤ ਕਿੱਡੀ ਚੰਗੀ ਆ। ਤੇ ਬਾਕੀ ਐ ਤਾਂ ਨਹੀਂ ਹੈਗਾ ਵੀ ਇਹ ਕੋਈ ਤੋਕੜ ਆ ਜਾਂ
ਨਾ ਨਾ, ਸੱਜਰ ਆ, ਸੱਜਰ ਦੀ ਗਰੰਟੀ ਹੈ।
ਸੱਜਰ ਦੀ ਗਾਰੰਟੀ ਆ ਸੱਜਣੋ, ਨਾਲ ਦੇ ਪਿੰਡੋਂ ਹੀ ਲਈ ਆ। ਆ ਵੇਖੋ, ਹੈ ਨਾ ਕਿਆ ਬਾਤ ਵਾਲੀ ਗੱਲ।
ਬਾਕੀ ਸੀਲ ਸਲੱਗ ਬਹੁਤ ਚੰਗੀ, ਜਿਸ ਤਰ੍ਹਾਂ ਮਰਜ਼ੀ ਹੱਥ
ਠੀਕ ਆ। ਤੇ ਇਹਦਾ ਰੇਟ ਫਿਰ ਸ਼ਾਹ ਜੀ?
ਰੇਟ ਇਹ ਵੀ ਮੁਫਤ ਹੀ ਆ ਕੁਲਦੀਪ, ਕੋਈ ਪੰਜਾਹ ਨਹੀਂ, ਪਚਵੰਜਾ ਨਹੀਂ, ਪੰਤਾਲੀ ਇਹਦੀ ਡਿਮਾਂਡ ਆ, ਇਹ ਬਿਆਲੀ ਦੀ ਦੇ ਦਾਂਗੇ
ਹਾਂ, ਮੁੱਲ ਕਰਦੇ ਇਹਦਾ ਪੰਤਾਲੀ ਹਜ਼ਾਰ ਰੁਪਈਆ ਤੇ ਬਿਆਲੀ ਹਜ਼ਾਰ ਦੀ ਦੇ ਦਿਆਂਗੇ।
ਤੇ ਬਿਆਲੀ ਦੀ ਦੇ ਦਾਂਗੇ। ਇਹ ਵੀ ਵੱਛੀ ਲਾਉਣ ਕਰਕੇ ਲੈਸ ਹੋ ਗਈ ਇੰਨੀ, ਆਪਾਂ ਨੂੰ ਵੀ ਤਾਂ ਪਚਵੰਜਾ ਛਪੰਜਾ ਸੱਠ ਦੀ ਮਿਲਣੀ ਹੈ।
ਤੇ ਨਹੀਂ ਤਾਂ ਆਪਾਂ ਨੂੰ ਵੀ ਹਨਾ ਸੱਠ ਦੀ ਗਾਂ ਮਿਲਣੀ ਸੀ, ਕੋਈ ਸ਼ੱਕ ਨਹੀਂ। ਬਾਹਰ ਨਿਕਲ ਸਕਦੀ ਸੀ, ਘਟਦੀ ਨਹੀਂ ਸੀ ਸੱਠ ਤੋਂ।
ਨਾ ਨਾ ਨਾ, ਇਹ ਤਾਂ ਬਾਹਰ ਪੈਂਹਠ ਛਿਆਹਠ
ਤੇ ਹੁਣ ਆਪਾਂ ਦੇ ਦੇਣੀ ਆ ਬਿਆਲੀ ਹਜ਼ਾਰ ਦੀ। ਜੇ ਵੱਛੀ ਲਾਈ ਆ ਤੇ ਅਗਲੇ ਦਾ ਗਾਹਕ ਦਾ ਵੀ ਫਾਇਦਾ ਹੋ ਗਿਆ, ਆਪਣਾ ਵੀ ਹੋ ਗਿਆ, ਗਾਹਕ ਦਾ ਵੀ ਹੋ ਗਿਆ।
ਹੋ ਗਿਆ, ਹੋ ਗਿਆ ਗਾਹਕ ਦਾ ਵੀ ਹੋ ਗਿਆ, ਲੈਣ ਵਾਲੇ ਤਾਂ ਬਾਅਦ ਹੀ ਭਾਜ ਹੋ ਗਈ।
ਹਾਂ, ਤੇ ਇਹੀ ਹੋਰ ਕੋਲੇ ਹੁੰਦੀ ਤੇ ਅਗਲਾ ਬੱਚਾ ਖਿਲਾਰ ਦਿੰਦਾ ਵਾ।
ਇਹ ਕੁਲਦੀਪ ਨਾ ਨਾ ਆਪਾਂ ਤਾਂ ਕੰਮ ਹੀ ਨਹੀਂ ਕਰਨਾ ਤੇ ਨਹੀਂ ਤੇ ਇੱਥੇ ਆਪਾਂ ਹੁੰਦੇ ਨਹੀਂ, ਵੱਛੀ ਜਾਂ ਵੱਛਾ ਲਿਆਣ ਕੇ ਤੇ ਪੈਂਹਠ ਸੱਤਰ ਦੀ ਵੀ ਵੇਚ ਸਕਦੇ ਹਾਂ, ਪਰ ਨਾ, ਪਰ ਇਹ ਆਪਾਂ ਉਹ ਕੰਮ ਕਰਨਾ ਹੀ ਇੱਥੇ ਹੀ ਰਹਿ ਜਾਣੇ ਆ ਬਸ।
ਬਿਲਕੁਲ ਚਾਹੀਦਾ ਨਹੀਂ, ਪਰ ਉਹ ਉਹ ਨਾਲ ਨਹੀਂ ਜਾਣੇ ਸੱਜਣਾ, ਉਹ ਇੱਥੇ ਹੀ ਰਹਿ ਜਾਣੇ ਆ ਹਨਾ। ਤੇ ਇਹ ਆ ਸੱਜਣੋ ਦੋ ਜਾਨਵਰ ਟੌਪ ਦੇ, ਤੇ ਰੇਟ ਬਿਲਕੁਲ ਆਪਦੇ ਜਾਣੀ ਤਾਂ ਜਾਇਜ਼ ਆ। ਤੇ ਬਾਕੀ ਤੁਸੀਂ ਦੱਸਣਾ ਕਮੈਂਟ ਕਰਕੇ। ਯਾਰ ਬਿਆਸੀ ਹਜ਼ਾਰ ਚ ਝੋਟੀ ਦਵਾਉਣੇ ਪਏ ਆ ਤੁਹਾਨੂੰ ਐਨ ਮੂਰਤ ਵਰਗੀ। ਕੱਲ ਬਾਜ਼ਾਰ ਵੀ ਵੇਖਿਆ ਮੰਡੀ ਦਾ, ਤੇ ਸੱਜਣੋ ਟਾਫ ਹਨਾ।
ਉੱਥੇ ਤਾਂ ਇੱਕ ਦੱਸਦੀ ਕੁਲਦੀਪ ਜਗਰਾਵੀਂ ਤਾਂ ਹੁੰਦੀ ਤੇ ਇੱਕ ਦੱਸਦੀ ਜਿੰਨੀ ਥੱਲਿਓਂ ਜਿੰਨੀ ਥੱਲਿਓਂ ਬੰਦੀ ਬੁੰਦੀ ਨਾ ਮੈਂ
ਵਾਕਿਆ ਯਾਰ ਜਿੰਨਾ ਉੱਥੇ ਦੁੱਧ ਦਾ ਵੀ ਤੂੰ ਕਹਿ ਦੇਣਾ ਸੀ ਨਾ, ਉੱਥੇ ਕਿਹੜਾ ਚੋਣਾ ਕਿਸੇ ਨੇ,
ਬਹੁਤ ਧਾਰ ਧਾਰ ਤੇ ਜਾਣੀ।
ਤੇ ਚੋਣ ਹੋਊਗਾ ਰੂੰ ਵਰਗਾ ਪੋਲਾ ਇਹਦਾ।
ਮੈਂ ਨਾ ਕਿਤੇ ਬੱਚਾ ਚੋ ਸਕਦਾ ਦਸ ਸਾਲ ਦਾ।
ਨਹੀਂ ਠੀਕ ਆ, ਧੰਨਵਾਦ।
ਗਾਂ ਇਹਦੇ ਨਾਲੋਂ ਵੀ ਜਾਰੀ ਚਵਾਈ ਦੀ ਤੇ ਮੈਂ ਉਹਦੇ ਨਾਲੋਂ ਵੀ ਜਾਰੀ ਹੈ, ਦੋਵੇਂ ਇੱਕ ਦੂਜੀ ਨੂੰ ਕੱਟਦੀਆਂ।
ਓਕੇ, ਲਓ ਵੀ ਸੱਜਣੋ, ਧੰਨਵਾਦ ਤੁਹਾਡਾ।
ਇੰਨਾ ਆਪਦਾ ਸਮਾਂ ਕੱਢ ਕੇ ਤੁਸੀਂ ਜਿਹੜਾ ਵੀਡੀਓ ਨੂੰ ਐਂਡ ਤੱਕ ਵੇਖਿਆ, ਕਿਉਂਕਿ ਜਾਨਵਰ ਤਾਂ ਸੱਜਣੋ ਦੋ ਜਣਿਆਂ ਨੇ ਹੀ ਖਰੀਦ ਲੈਣੇ ਆ, ਤੇ ਕੋਈ ਇਹ ਤਾਂ ਹੈ ਨਹੀਂ ਵੀ ਸਾਰੇ ਭੈਣਾਂ ਭਰਾ ਵੀਡੀਓ ਵੇਖਣਗੇ ਤੇ ਸਾਰਿਆਂ ਨੇ ਖਰੀਦਣੇ ਆ। ਤੇ ਆਹ ਰੇਟ ਨਹੀਂ ਮਿਲਣੇ, ਇਹ ਕਿਤੋਂ ਵੀ ਨਹੀਂ ਮਿਲਣੇ, ਮੇਰੇ ਆਪਦੇ ਕੋਲੋਂ ਵੀ ਨਹੀਂ ਮਿਲਣੇ ਤੁਹਾਨੂੰ ਇਹ ਰੇਟ। ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਆਪਦੀ ਕਰਦਾ, ਕਿਉਂਕਿ ਜਦੋਂ ਮੈਨੂੰ ਭਾਅ ਨਾ ਮਿਲੇ ਤਾਂ ਮੈਂ ਕਿੱਥੋਂ ਦੇ ਦੂੰਗਾ ਸੱਜਣੋ।
ਸੰਦੀਪ, ਤੇਰੇ ਤੇਰੇ ਵਰਗੇ ਤੇ ਪੰਦਰਾਂ ਪੰਦਰਾਂ ਹਜ਼ਾਰ ਡੰਗਰ ਹੀ ਤਾਂ ਵਿਕਣ ਵਾਲੇ ਆ।
ਹਾਂ, ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।